ਦੋ ਜਣੇ ਸੀਗੇ, ਉਹ ਕੱਚੇ, ਬਿਲਕੁਲ ਕੱਚੇ ਸਾਈਡ ਤੇ ਚੱਲੇ।
ਪੈਦਲ ਜਾ ਰਹੇ ਸੀਗੇ?
ਪੈਦਲ ਪੈਦਲ ਜਾ ਰਹੇ ਸੀਗੇ, ਦੋ ਜਣੇ ਸੀਗੇ।
ਦੋ? ਦੋ ਜਣੀਆਂ ਸੀਗੀਆਂ?
ਹਾਂਜੀ। ਹਾਂਜੀ, ਜਿਹੜੇ ਪੱਕੀ ਤੇ ਸੀਗੇ ਉਹਨੂੰ ਕੁਝ ਨਹੀਂ ਹੋਇਆ।
ਹਾਂ ਹਾਂ
ਉਹ ਬਿਲਕੁਲ ਕੁਝ ਨਹੀਂ ਸੱਟ ਲੱਗੀ। ਜਿਹੜੀ ਕੱਚੀ ਤੇ ਮੇਰੀ ਗੁੜੀਆ ਹੈਗੀ ਸੀ, ਪਿੱਛੋਂ ਲਿਆ ਕੇ ਮੋਟਰਸਾਈਕਲ ਮੁੰਡੇ ਆਂਦੇ ਗਿਆ, ਮਾਰ ਕੇ ਉਹ ਸੱਟ ਜਾਂਦੇ ਗਿਆ, ਪਤਾ ਨਹੀਂ ਲੱਗਿਆ ਹੈਗਾ।
ਹਾਂ ਹਾਂ
ਉਹ ਅਸੀਂ ਸਭ ਭੱਜ ਕੇ ਆਏ, ਕੁੜੀ ਨੂੰ ਚੱਕਿਆ ਤੇ ਅਸੀਂ ਤਾਂ ਮੌਕੇ ਤੇ ਖਤਮ ਹੋ ਗਏ।
ਹਾਂ।
ਪਿਓ ਕੋਨੀ ਗਾ, ਚਾਚਾ ਪਿਓ ਥਾ।
ਹੂੰ।
ਪੁੱਤਰ ਤੇਰਾ ਮੂੰਹ ਮੈਂ ਕੋਨੀ ਵੇਖਾ ਵੇ ਮੇਰੇ ਪੁੱਤਰ, ਰਾਤ ਦੀ ਨੀਂਦਰਾਂ ਸੋਹਣੀਆਂ ਨੀ ਹੁੰਦੀਆਂ ਈ।
ਜਸਵੰਤ ਸਿੰਘ ਜੀ।
ਜਸਵੰਤ ਸਿੰਘ, ਕਿੱਥੋਂ ਦੇ ਰਹਿਣ ਵਾਲੇ ਹੋ?
ਨਵੇਂ ਬਹਿਰੇ ਗਏ ਜੀ।
ਕੀ ਗੱਲਬਾਤ ਹੋਈ ਜੀ?
ਦੇਖੋ ਜੀ, ਮੇਰੀ ਗੁੜੀਆ 16 ਸਾਲ ਦੀ ਗੁੜੀਆ ਹੈਗੀ ਜੀ।
ਹਾਂ ਹਾਂ
ਉਹ ਚਰਚ ਬੰਦਗੀ ਜਾ ਰਹੇ ਸੀਗੇ ਤੇ ਦੋ ਜਣੇ ਸੀਗੇ, ਉਹ ਕੱਚੇ, ਬਿਲਕੁਲ ਕੱਚੇ ਸਾਈਡ ਤੇ ਚੱਲੇ ਸੀ।
ਹਾਂ। ਪੈਦਲ ਜਾ ਰਹੇ ਸੀਗੇ?
ਪੈਦਲ ਪੈਦਲ ਜਾ ਰਹੇ ਸੀਗੇ, ਦੋ ਜਣੇ ਸੀਗੇ।
ਦੋ? ਦੋ ਜਣੀਆਂ ਸੀਗੀਆਂ?
ਹਾਂਜੀ। ਹਾਂਜੀ, ਜਿਹੜੇ ਪੱਕੀ ਤੇ ਸੀਗੇ ਉਹਨੂੰ ਕੁਝ ਨਹੀਂ ਹੋਇਆ।
ਹਾਂ ਹਾਂ
ਉਹ ਬਿਲਕੁਲ ਕੁਝ ਨਹੀਂ ਸੱਟ ਲੱਗੀ। ਜਿਹੜੀ ਕੱਚੀ ਤੇ ਮੇਰੀ ਗੁੜੀਆ ਹੈਗੀ ਸੀ, ਪਿੱਛੋਂ ਲਿਆ ਕੇ ਮੋਟਰਸਾਈਕਲ ਮੁੰਡੇ ਆਂਦੇ ਗਿਆ, ਮਾਰ ਕੇ ਉਹ ਸੱਟ ਜਾਂਦੇ ਗਿਆ, ਪਤਾ ਨਹੀਂ ਲੱਗਿਆ ਹੈਗਾ।
ਹਾਂ ਹਾਂ
ਉਹ ਅਸੀਂ ਸਭ ਭੱਜ ਕੇ ਆਏ, ਕੁੜੀ ਨੂੰ ਚੱਕਿਆ ਤੇ ਅਸੀਂ ਤਾਂ ਮੌਕੇ ਤੇ ਖਤਮ ਹੋ ਗਏ।
ਹਾਂ।
ਉਹ ਤਾਂ ਫਰਾਰ ਹੋ ਹੀ ਗਏ ਨੇ।
ਮੁੰਡੇ ਤੇ ਕਿੰਨੇ ਜਣੇ ਚੜੇ ਸੀ ਉਹਦੇ ਮੋਟਰਸਾਈਕਲ ਤੇ?
ਮੁੰਡਾ ਤਿੰਨ ਜਣੇ ਹੈਗੇ ਸੀ, ਤਿੰਨ ਜਣੇ ਸੀ।
ਦੱਸੇ ਜਾ ਰਹੇ ਨੇ ਤਿੰਨ ਜਣੇ ਸਵਾਰ ਸੀ?
ਹਾਂਜੀ।
ਨਾਬਾਲਗ ਹੀ ਸੀਗੇ ਮੁੰਡੇ ਉਹ ਵੀ?
ਮੁੰਡੇ ਜਵਾਨ ਹੈਗੇ ਸੀ।
ਜਵਾਨ ਸੀਗੇ।
ਹਾਂਜੀ।
ਤੇ ਹੁਣ ਸਰਕਾਰ ਵੱਲੋਂ ਤਾਂ ਬੜੇ ਚਲਾਨ ਵੀ ਕੀਤੇ ਜਾਂਦੇ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਵੀ ਸਰਕਾਰ ਹੈਂ?
ਦੇਖੋ ਜੀ, ਸਰਕਾਰਾਂ ਤਾਂ ਨਵੇਂ ਤੋਂ ਨਵੇਂ ਕਾਨੂੰਨ ਬਣਾਉਂਦੀਆਂ ਨੇ, ਪਰ ਅਗਰ ਸਾਡੀ ਧੀ ਤਾਂ ਨਹੀਂ ਵਾਪਸ ਆਉਣੀ ਗੀ।
ਹਾਂ ਹਾਂ।
ਜੇ ਐਦਾਂ ਦਾ ਜੇ ਕੋਈ ਇਹ ਨੱਥ ਕੋਈ ਇਹਨਾਂ ਨੂੰ ਪਾਈ ਜਾਵੇ, ਕਾਨੂੰਨ ਬਣਾ ਦੇ ਵੀ ਹੈਗੇ ਆ ਤੇ ਸਾਡੀ ਗੁੜੀਆ ਵਾਪਸ ਭੇਜ ਦੇਣ।
ਵੀ ਚਲਾਨ ਵੀ ਕੱਟੇ ਜਾਂਦੇ ਨੇ ਤਾਂ ਵੀ, ਹੈ ਨਾ, ਉਸ ਦੇ ਬਾਵਜੂਦ ਵੀ ਨੌਜਵਾਨ ਜਿਹੜੇ ਪਿੰਡਾਂ 'ਚ ਭਜਾਈ ਵੀ ਕੋਈ ਰੋਕਦੀ ਨਹੀਂ ਪੁਲਿਸ?
ਹਾਂਜੀ। ਹਾਂਜੀ ਹਾਂਜੀ। ਕੋਈ ਰੋਕ ਟੋਕ ਨਹੀਂ ਹੈਗੀ ਜੀ।
ਹੁਣ ਉਹ ਕਿਸ ਤਰ੍ਹਾਂ ਦੀ
ਛੋਟੇ ਛੋਟੇ ਬੱਚੇ ਹੁੰਦੇ, ਮੋਟਰਸਾਈਕਲ ਦੇ ਦਿੰਦੇ ਆ ਮਾਂ ਪਿਓ ਲੈ ਕੇ।
ਤੇ ਕਾਰਵਾਈ ਦੀ ਹੁਣ ਕਿਸ ਤਰ੍ਹਾਂ ਦੀ ਮੰਗ ਹੈ?
ਕਾਰਵਾਈ ਮੈਂ
ਹੋਣੀ ਚਾਹੀਦੀ ਇਹਨਾਂ ਦੇ
ਪ੍ਰਸ਼ਾਸਨ ਤੋਂ ਮੰਗ ਇਹੀ ਕਰਦਾ, ਮੇਰੀ ਬੱਚੀ ਇਨਸਾਫ ਮੈਨੂੰ ਮਿਲ ਜਾਏ, ਮੈਂ ਹੋਰ ਕੁਝ ਨਹੀਂ ਚਾਹੀਦਾ।
ਇਨਸਾਫ। ਠੀਕ, ਉਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ।
ਹਾਂਜੀ।
ਤੁਹਾਡਾ?
ਸੁਖਮਨ, ਮੇਰਾ ਨਾਂ ਜਸਵਿੰਦਰ ਕੌਰ ਆ।
ਤੇ ਕੁੜੀ ਦਾ ਨਾਮ ਕੀ ਸੀਗਾ?
ਸੁਖਮਨੀ।
ਸੁਖਮਨ ਸੀ। ਕਿੰਨੀ ਉਮਰ ਸੀ ਕੁੜੀ ਦੀ?
16 ਸਾਲ।
ਤੇ ਕਿੱਥੇ ਜਾ ਰਹੀ ਸੀ, ਕਿੱਥੋਂ ਆ ਰਹੀ?
ਰੋਡ ਤੇ ਜਾ ਰਹੀ ਹੈਗੀ ਸੀ, ਬੰਦਗੀ ਚੱਲੀ ਸੀ।
ਹਾਂ।
ਮਗਰ ਬੱਚੇ ਹੈਗੇ ਸੀ ਤੇ ਉਹਨਾਂ ਮਗਰੋਂ ਆ ਕੇ ਮੋਟਰਸਾਈਕਲ ਮਾਰਿਆ।
ਬੱਚੇ ਚਲਾ ਰਹੇ ਸੀਗੇ ਮੋਟਰਸਾਈਕਲ?
ਵਾਹ ਹੈਗੇ 16 17 ਸਾਲਾਂ ਦੀ ਸੀ।
ਤੇਜ਼ ਰਫ਼ਤਾਰ ਸੀ?
ਹਾਂ, ਜਵਾਨ ਸੀ।
ਵਿੱਚੋਂ ਮਾਰਿਆ ਇਹਨਾਂ ਨੇ?
ਆ ਪਿੱਛੋਂ ਮਾਰਿਆ ਨੇ।
ਤੇ ਲੜਕੀ ਦੀ ਡਿੱਗ ਪਈ ਨਾਲ?
ਹਾਂ, ਨਾਲੇ ਡਿੱਗੀ, ਉਹਨੇ ਚੱਕਿਆ ਨਹੀਂ ਉਹਨੂੰ। ਅੱਛਾ। ਉਹ ਤਾਂ ਮੋਟਰਸਾਈਕਲ ਚੱਕ ਕੇ ਨਿਕਲ ਗਏ ਸੀ।
ਅੱਛਾ, ਫਰਾਰ ਹੋ ਗਏ ਸੀ ਨਾਲ?
ਹਾਂ, ਫਰਾਰ ਹੋ ਗਏ ਸੀ ਨਾਲ ਤੋਂ।
ਤੇ ਹੁਣ ਲੜਕੀ ਡੈਥ ਹੋ ਗਈ?
ਹਾਂ, ਡੈਥ ਮੌਕੇ ਤੇ ਹੋ ਗਈ।
ਇਹਨਾਂ ਤੇ ਹੁਣ ਕਾਰਵਾਈ ਕਿਸ ਤਰ੍ਹਾਂ ਦੀ ਚਾਹੀਦੀ?
ਵੱਧ ਤੋਂ ਵੱਧ ਕਰਨੀ ਚਾਹੀਦੀ ਹੈ।
ਹੋਣੀ ਚਾਹੀਦੀ ਕਾਰਵਾਈ?
ਹਾਂਜੀ, ਹੋਣੀ ਚਾਹੀਦੀ ਹੈ।
ਲਾਪਰਵਾਹੀ ਨਾਲ ਚਲਾਉਂਦੇ।
ਹਾਂ, ਹੋਣੀ ਚਾਹੀਦੀ ਹੈ।
ਇਨਸਾਫ ਮਿਲਣਾ ਚਾਹੀਦਾ।
ਇਨਸਾਫ ਸਾਨੂੰ ਬੱਚਿਆਂ ਨੂੰ ਮਿਲਣਾ ਚਾਹੀਦਾ ਹੈ। ਮੇਰੀ ਇੱਕੋ ਲੜਕੀ ਸੀ।
ਇੱਕੋ ਲੜਕੀ?
ਇੱਕੋ ਹੈਗੀ ਸੀ, ਦੋ ਸੀ।
ਦੋ ਭਰਾ ਸੀ?
ਦੋ ਸੀ।
ਤੇ ਵੱਡੀ ਸੀ, ਛੋਟੀ?
ਇਹ ਛੋਟੀ ਹੈਗੀ ਸੀ, 16 ਸਾਲ ਦੀ ਹੈਗੀ ਸੀ। ਹਾਂਜੀ।
ਠੀਕ, ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਹਾਂਜੀ।
ਮੇਰਾ ਨਾਮ ਰਾਣੀ ਹੈਗਾ।
ਰਾਣੀ, ਕੀ ਲੱਗਦੀ ਸੀਗੀ ਬੱਚੀ ਆਪਣੀ?
ਮੇਰੀ ਭਤੀਜੀ ਸੀਗੀ।
ਭਤੀਜੀ ਸੀਗੀ।
ਹਾਂਜੀ।
ਤੇ ਕੀ ਹੋਇਆ, ਕੀ ਕਾਰਨ?
ਇਹ ਮੇਰੀ ਭਤੀਜੀ ਜਾ ਰਹੀ ਸੀਗੀ ਕੱਚੇ ਰਾਹ ਤੇ, ਸਾਧ ਤੇ ਜਾ ਰਹੀ ਸੀਗੀ। ਤੇ ਬੰਦਗੀ ਤੇ ਜਾ ਰਹੀ ਸੀਗੀ ਤੇ ਉਹਦੇ ਆਪਣੇ ਹੱਥ ਹੀ ਜਾ ਰਹੀ ਸੀਗੀ, ਪਿੱਛੋਂ ਮੋਟਰਸਾਈਕਲ ਆਏ ਸੀ, ਤਿੰਨ ਜਣੇ ਸਵਾਰ ਸੀਗੇ ਉੱਪਰ। ਦੋ ਜਣੀਆਂ ਇਹ ਸੀ, ਇੱਕ ਪੱਕੇ ਤੇ ਰਾਹ ਤੇ ਹੈਗੀ ਸੀਗੀ। ਮੇਰੀ ਭਤੀਜੀ ਕੱਚੇ ਤੇ ਰਾਹ ਤੇ ਹੈਗੀ ਸੀਗੀ।
ਲਾਪਰਵਾਹੀ ਨਾਲ ਚਲਾ
ਤੇ ਉਹ ਲਾਪਰਵਾਹੀ ਨਾਲ ਉਹਨਾਂ ਨੇ ਸਪੀਡ ਤੇ ਮੋਟਰਸਾਈਕਲ ਹੈਗਾ ਸੀਗਾ।
ਰਹੇ ਰਫ਼ਤਾਰ ਨਾਲ।
ਹਾਂ, ਤੇਜ਼ ਰਫ਼ਤਾਰ ਨਾਲ ਹੈਗਾ ਸੀ ਤੇ ਪਿੱਛੋਂ ਮੋਟਰਸਾਈਕਲ ਵੱਜਿਆ ਹੈ ਤੇ ਕੰਨੀ ਦਾ ਮਣਕਾ ਟੁੱਟ ਗਿਆ ਹੈ। ਮੌਕੇ ਤੇ ਹੀ ਮੌਤ ਹੋ ਗਈ। ਉਹ ਭੱਜ ਕੇ, ਪਰ ਉਹਨਾਂ ਨੇ ਉਹਨੂੰ ਬੱਚੀ ਨੂੰ ਨਹੀਂ ਚੁੱਕਿਆ, ਛੋਟੀ ਜੀ, ਉਹ ਨਾਬਾਲਗ ਸੀਗੀ।
ਤੇ ਹੁਣ
ਸਾਨੂੰ ਹੁਣ ਬੱਚੀ ਤਾਂ ਵਾਪਸ ਨਹੀਂ ਮਿਲਣੀ।
ਡੈਥ ਹੋ ਗਈ।
ਹਾਂ, ਮੌਕੇ ਤੇ ਹੀ ਡੈਥ ਹੋ ਗਈ, ਉਹ ਚਲੇ ਗਏ, ਉਹਨਾਂ ਚੱਕਿਆ ਵੀ ਨਹੀਂ। ਸ਼ਾਇਦ ਬਚ ਜਾਂਦੀ ਸਾਡੀ ਬੱਚੀ, ਸਾਡੇ ਕੋਲ ਹੁਣ ਇਸ ਟਾਈਮ ਹੁੰਦੀ, ਪਰ ਉਹ ਮੁੱਕ ਗਈ, ਉੱਥੇ ਹੀ ਡੈਥ ਹੋ ਗਈ ਉਹਨਾਂ ਦੀ, ਉਹਨਾਂ ਚੱਕਿਆ ਹੀ ਨਹੀਂ ਹੈਗਾ।
ਹੁਣ ਕਾਰਵਾਈ ਇਹੋ ਜਿਹਾ ਪੁਲਿਸ ਦਾ ਚਲਾਨ ਕਰਦੀ ਹੈ।
ਹਾਂ, ਬੱਚਿਆਂ ਨੂੰ ਨਹੀਂ ਦਿੰਦੇ ਮੋਟਰਸਾਈਕਲ। ਪੁਲਿਸ ਨੇ ਤਾਂ ਕਿਹਾ ਮੋਟਰਸਾਈਕਲ ਨਹੀਂ ਦੇਣਾ, ਪਰ ਹੁਣ ਮਾਪਿਆਂ ਤੇ ਵੀ ਕਸੂਰਵਾਰ ਹੋਣਾ ਚਾਹੀਦਾ ਬੱਚਿਆਂ ਨੂੰ।
ਮਾਪਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਬੱਚਿਆਂ ਨੂੰ ਕਿਉਂ ਮੋਟਰਸਾਈਕਲ ਕਿਉਂ ਦਿੱਤਾ ਜਾਵੇ ਬੱਚਿਆਂ ਨੂੰ? ਛੋਟੇ 18 ਸਾਲ ਦੀ ਉਮਰ ਛੋਟਿਆਂ ਨੂੰ ਫੜਾ ਦਿੰਦੇ ਨੇ ਮਾਂ ਪਿਓ ਮੋਟਰਸਾਈਕਲ।
ਹਾਂ ਹਾਂ
ਹੁਣ ਉਹਨਾਂ ਦੇ ਮਾਪਿਆਂ ਤੇ ਵੀ ਕੇਸ ਲਾਇਆ ਜਾਵੇ।
ਹੋਣੀ ਚਾਹੀਦੀ ਇਹੋ ਜਿਹੀ
ਹਾਂਜੀ, ਹੋਣੀ ਚਾਹੀਦੀ।
ਠੀਕ, ਇਨਸਾਫ ਮਿਲਣਾ ਚਾਹੀਦਾ।
ਹਾਂਜੀ, ਸਾਨੂੰ ਤਾਂ ਇਨਸਾਫ ਚਾਹੀਦਾ, ਸਾਨੂੰ ਹੋਰ ਕੁਝ ਨਹੀਂ ਚਾਹੀਦਾ। ਸਾਡੀ ਕੁੜੀ ਤਾਂ ਹੁਣ ਵਾਪਸ ਆਣੀ ਨਹੀਂ।
ਸਰ, ਇੱਕ ਐਕਸੀਡੈਂਟ ਦਾ ਜਿਹੜਾ ਮਾਮਲਾ ਆਇਆ ਸਰ, ਕੀ ਮਾਮਲਾ ਸੀਗਾ, ਕਿਸ ਤਰ੍ਹਾਂ?
ਇਹ ਬਾਰੇਕੇ ਅੱਡੇ ਦੀ ਗੱਲ ਆ, ਬਾਰਡਰ ਨੂੰ ਜਿਹੜੀ ਸੜਕ ਜਾਂਦੀ ਬਾਰੀਕੇ, ਉੱਥੇ ਕੱਲ 6:45 ਵਜੇ ਇੱਕ ਸੁਖਮਨੀ ਨਾਮ ਦੀ ਲੜਕੀ, ਮਨਜੀਤ ਕੌਰ ਲੇਡੀ ਆ, ਉਹਨਾਂ ਦੇ ਨਾਲ ਬੰਦਗੀ ਤੇ ਜਾ ਰਹੀ ਸੀ ਦੋਵੇਂ, ਤੇ ਉਹਨਾਂ ਦੇ ਪਿੱਛੇ ਤੋਂ ਇੱਕ ਮੋਟਰਸਾਈਕਲ ਹੀਰੋ ਸਪਲੈਂਡਰ, ਜਿਸ ਨੂੰ ਏਕਮ ਨਾਂ ਦਾ ਇੱਕ ਲੜਕਾ ਚਲਾ ਰਿਹਾ ਸੀਗਾ, ਬਸਤੀ ਆਵਾ ਦਾ ਰਹਿਣ ਵਾਲਾ ਇੱਥੇ ਫਿਰੋਜ਼ਪੁਰ ਸ਼ਹਿਰ ਦਾ, ਉਹਦੇ ਪਿੱਛੇ ਮਾਰਿਆ ਲਾਪਰਵਾਹੀ ਨਾਲ ਮੋਟਰਸਾਈਕਲ ਚਲਾ ਕੇ। ਕਾਫੀ ਸੱਟਾਂ ਲੱਗੀਆਂ ਲੜਕੀ ਨੂੰ, ਉਹਨੂੰ ਹਸਪਤਾਲ ਲਿਆਂਦਾ ਤੇ ਉਹਦੀ ਡੈਥ ਹੋ ਗਈ। ਉਹਦੇ ਫਾਦਰ ਜਸਵੰਤ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਬਾਰੇਕੇ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ। ਮੁਕੱਦਮਾ ਨੰਬਰ 300 ਅੰਡਰ ਸੈਕਸ਼ਨ 106, 281 BNS ਮੁਕੱਦਮਾ ਦਰਜ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਗਈ। ASI ਹੌਲਦਾਰ ਪਰਮਜੀਤ ਸਿੰਘ ਦੀ ਕਾਰਵਾਈ ਕਰ ਰਹੇ ਚੌਕੀ ਬਾਰੇਕੇ ਤੋਂ।
ਭਾਲ ਜਾਰੀ ਸਰ?
ਹਾਂਜੀ, ਬਿਲਕੁਲ, ਬਾਈ ਨੇਮ ਇਨਵੈਸਟੀਗੇਸ਼ਨ।